ਪਿੱਠ ਪੁੜਾ, ਬਾਕੀ ਟੈਸਟੀਕਲਾਂ ਦਾ ਵੀ ਬਹੁਤ ਸਾਫ਼ ਆ, ਕਿਸੇ ਪੱਖ ਤੋਂ ਕੋਈ ਕਮੀ ਹੈ ਹੀ ਨਹੀਂ ਗੀ। ਬਹੁਤ ਯਾਨੀ ਕਿ ਜ਼ਿਆਦਾ ਚੰਗ। ਆਪ ਕਿਹੜੇ ਬੁੱਲ ਦਾ ਗਾ?
ਆਪ ਇਹ ਬਾਈ ਜੀ ਸ਼ੇਰੂ ਬੋਲਦਾ ਏ ਬੀ ਸੀ ਬੈਂਕ ਵਾਲਿਆਂ ਦਾ।
ਅੱਛਾ, ਜਿਹੜਾ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਸਾਹਮਣੇ ਜਿਹੜਾ ਤੁਸੀਂ ਕੱਟਾ ਦੇਖ ਰਹੇ ਹੋ, ਇਹ ਵਿਕਾਊ ਆ ਤੇ ਚੰਗੇ ਰਿਕਾਰਡ ਦਾ, ਮਾਂ ਵੀ ਨਾਲ ਹੀ ਖੜੀ ਹੈਗੀ ਤੇ ਆਪ ਵੀ ਇਹ ਚੰਗੇ ਸੀਮਨ ਦਾ ਗਾ। ਤੇ ਬਾਕੀ ਜੋ ਉਮਰ ਆ ਜਾਂ ਹੋਰ ਸਾਰੀ ਡਿਟੇਲ ਆ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਕੋਸ਼ਿਸ਼ ਕਰਾਂਗੇ ਆਪਾਂ ਤੋਰ ਕੇ ਦਿਖਾਉਣ ਦੀ, ਕਿਉਂਕਿ ਥੋੜ੍ਹਾ ਜਿਹਾ ਐਂ ਲੱਗਦਾ ਜਿਵੇਂ ਪਸ਼ੂ ਡਰਦੇ ਹੁੰਦੇ ਹੈਗੇ ਤੇ ਓਪਰੇ ਬੰਦੇ ਤੋਂ ਹੋ ਜਾਂਦਾ, ਕਈ ਵਾਰੀ ਡਾਕਟਰ ਦਾ ਹੋ ਜਾਂਦਾ ਗਾ। ਤੇ ਕੋਸ਼ਿਸ਼ ਜ਼ਰੂਰ ਕਰਾਂਗੇ ਤੁਹਾਨੂੰ ਤੋਰ ਕੇ ਦਿਖਾਉਣ ਦੀ। ਤੇ ਹੈ ਬਹੁਤ ਕੱਟਾ ਚੰਗਾ ਗਾ, ਬਾਡੀ ਬਣਤਰ ਦਾ ਹੀ ਬਹੁਤ ਚੰਗਾ ਗਾ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਤੇ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਹੀ ਘਰੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਦੁੱਧ ਵਾਸਤੇ, ਉੱਦਾਂ ਹੀ ਪਸ਼ੂ ਰੱਖੇ ਵੇ ਆਗੇ। ਦੇਖ ਸਕਦੇ ਹੋ ਤੁਸੀਂ, ਦੋ ਕਿੱਧਰ ਗਾਈਆਂ ਖੜੀਆਂ ਗਈਆਂ ਤੇ ਬਸ ਚਾਰ ਕੁ ਪਸ਼ੂ ਆ ਗਏ। ਤੇ ਕੰਟੈਕਟ ਤੁਸੀਂ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਜਿਹਨੂੰ ਵੀ ਪਸੰਦ ਆਉਂਦਾ। ਤੇ ਤੁਸੀਂ ਬਰੀਡਿੰਗ ਲਈ ਵੀ ਰੱਖ ਸਕਦੇ ਹੋ ਤੇ ਜਿਸ ਤਰ੍ਹਾਂ ਵੀ ਤੁਹਾਨੂੰ ਲੋੜ ਆ ਤੇ ਤੁਸੀਂ ਕੱਟਾ ਖਰੀਦ ਸਕਦੇ ਹੋ। ਕੱਟਾ ਬਹੁਤ ਵਧੀਆ ਹੈਗਾ। ਤੇ ਆਜੋ, ਆਪਾਂ ਥੋੜ੍ਹਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ ਤੇ ਡਿਟੇਲ ਲੈ ਕੇ ਦਿੰਦੇ ਹਾਂ ਤੇ ਤੁਸੀਂ ਆਹੀ ਤਸੱਲੀ ਕਰਕੇ ਖਰੀਦ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਂ ਦੱਸਿਓ।
ਰੁਪਿੰਦਰ ਸਿੰਘ ਜੀ।
ਠੀਕ ਆ।
ਹਾਂ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਪੈਂਦੀ ਆ ਆਪਾਂ ਨੂੰ।
ਠੀਕ ਆ।
ਹਾਂਜੀ।
ਤੇ ਬਾਈ ਜਿਹੜਾ ਆਪਾਂ ਇਹ ਕੱਟਾ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ?
ਹਾਂਜੀ।
ਇਹ ਆਪ ਕਿਹੜੇ ਬੁੱਲ ਦਾ ਗਾ?
ਆਪ ਇਹ ਬਾਈ ਜੀ ਸ਼ੇਰੂ ਬੋਲਦਾ ਏ ਬੀ ਸੀ ਬੈਂਕ ਵਾਲਿਆਂ ਦਾ।
ਅੱਛਾ, ਜਿਹੜਾ A B C semen bank Andhra ਵਾਲਿਆਂ ਕੋਲੇ ਆ, ਉਹਦੇ ਸ਼ੇਰੂ ਬੁੱਲ ਦਾ ਹੈ ਨਾ?
ਹਾਂ, ਆਂਧਰਾ ਵਾਲਿਆਂ ਦਾ, ਉਹਨਾਂ ਦਾ ਬੱਚਾ ਹੈ। ਇਹਨੂੰ ਵੀ ਅਸੀਂ ਸ਼ੇਰੂ ਦੇ ਨਾਂ ਨਾਲ ਹੀ ਅਸੀਂ ਇਹਨੂੰ ਜਾਣਦੇ ਹਾਂ ਜ਼ਿਆਦਾਤਰ।
ਅੱਛਾ, ਇਹਦਾ ਵੀ ਸ਼ੇਰੂ ਹੀ ਧਰਤਾ।
ਸ਼ੇਰੂ ਹੀ ਧਰਤਾ, ਹਾਂ।
ਠੀਕ ਹੈ, ਇਹਨੂੰ ਵੀ ਸ਼ੇਰੂ ਹੀ ਕਹਿ ਦਿੰਦੇ ਹੋ।
ਹਾਂ।
ਠੀਕ ਹੈ। ਤੇ ਉਮਰ ਇਹਦੀ ਕਿੰਨੀ ਕੁ ਹੋਊਗੀ?
ਉਮਰ ਬਾਈ ਇਹਦੀ ਨਵੰਬਰ ਪੱਚੀ ਨੂੰ ਦੋ ਸਾਲ ਦਾ ਹੈ।
ਪੱਚੀ ਨਵੰਬਰ ਨੂੰ ਦੋ ਸਾਲ ਦਾ ਹੋ ਜਾਊਗਾ।
ਦੋ ਸਾਲ ਦਾ ਹੋ ਜਾਣਾ ਪੂਰਾ ਉਹਦੇ ਨੇ, ਹਾਂ।
ਠੀਕ ਹੈ। ਤੇ ਹੈ ਇਹ ਪਹਿਲੇ ਸੂਏ ਦਾ ਹੀ ਆ?
ਹਾਂ, ਪਹਿਲੇ ਦਾ। ਆ ਇਹਦੀ ਮਾਂ ਖੜੀ ਹੈ ਨਾਲ।
ਠੀਕ ਹੈ। ਤੇ ਮਾਂ ਇਹਦੀ ਇਹ ਕੋਲੇ ਹੀ ਆ? ਇਹ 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 ਤੇ ਕੋਈ ਮਾਂ ਇਹ ਹੈ ਨਾ?
ਹਾਂ ਹਾਂ, ਇਹਦੀ ਹੈ। ਇਹ ਖਲੀ ਲਾਈਨ ਚੋਂ ਆਪਣੇ ਕੋਲ।
ਅੱਛਾ, ਇਹ ਖਲੀ ਦੀ ਲਾਈਨ ਚੋਂ ਆਪ।
ਹਾਂ।
ਠੀਕ ਆ। ਤੇ ਇਹਨੇ ਕਿੰਨਾ ਕੁ ਦੁੱਧ ਕੀਤਾ ਪਹਿਲੇ ਸੂਏ?
ਇਹਨੇ ਪਹਿਲੇ ਸੂਏ ਚੌਦਾਂ ਦਿੱਤਾ ਬਾਈ ਪੂਰਾ।
ਅੱਛਾ, ਪਹਿਲੇ ਸੂਏ ਚੌਦਾਂ ਲੀਟਰ ਦੇਤਾ ਸੀਗਾ।
ਚੌਦਾਂ ਦਿੱਤਾ, ਹਾਂ, ਦੇਤਾ, ਪਹਿਲੇ ਸੂਏ ਦਿੱਤਾ ਵਧੀਆ।
ਠੀਕ ਆ। ਤੇ ਫਿਰ ਤਾਂ ਮਤਲਬ ਕਿ ਚੰਗੀ ਲਾਈਨ ਹੀ ਆ, ਹੈ ਨਾ? ਵੀ ਪਹਿਲੇ ਸੂਏ ਦੁੱਧ ਵੀ ਚੰਗਾ ਕੱਢਤਾ ਹੈ ਨਾ?
ਹਾਂ, ਚੰਗੀ ਲਾਈਨ। ਹਾਂ ਹਾਂ ਹਾਂ, ਵਧੀਆ ਥਣ, ਬਾਕੀ ਥਣ ਵਗੈਰਾ ਵਧੀਆ ਖੁੱਲੇ ਆ।
ਠੀਕ ਆ। ਠੀਕ ਆ। ਤੇ ਉਹ ਦੁੱਧ ਕਿਵੇਂ ਆ, ਲੰਮਾ ਸਮਾਂ ਦਿੰਦੀ ਆ?
ਲੰਮਾ ਟਾਈਮ ਵੀਰੇ, ਵਧੀਆ, ਕੋਈ ਦਿੱਕਤ ਨਹੀਂ। ਹੁਣ ਤਾਂ ਆ ਦੂਜਾ ਸੂਆ ਹੈ, ਦੋਵੇਂ ਪਾਸੇ ਬਹਿ ਕੇ ਚੋਨੇ ਅਸੀਂ।
ਠੀਕ ਆ। ਇਹ ਕੱਟਾ ਜਾਣੀ ਕਿ ਪਹਿਲੇ ਸੂਏ ਦਾ ਇਸ ਬਾਰੇ, ਹੁਣ ਇਹ ਦੂਜੇ ਸੂਏ ਸੂਈ ਹੁਣ ਇਸ ਵਾਰ?
ਹਾਂ ਹਾਂ, ਇਹ ਵੀ ਕੱਟਾ ਹੀ ਹੈ, ਇਹ ਦੂਸਰੇ ਸੂਏ ਦਾ। ਹਾਂ,
ਠੀਕ ਆ।
ਇਹ ਵੀ ਏ ਬੀ ਸੀ ਵਾਲਿਆਂ ਦਾ ਹੀ ਹੈ।
ਇਹ ਕਿਹੜੇ ਬੁੱਲ ਦਾ, ਏ ਬੀ ਸੀ ਵਾਲਿਆਂ ਦੇ?
ਇਹ ਵੀਸਮਾ ਦਾ ਆ ਗਿਆ।
ਅੱਛਾ, ਇਹ ਭਿਸ਼ਮਾ ਦਾ, ਏ ਬੀ ਸੀ ਵਾਲਿਆਂ ਦੇ ਹੀ।
ਹਾਂ, ਇਹ ਵੀਸਮਾ ਦਾ। ਹਾਂ,
ਠੀਕ ਆ। ਤੇ ਹੁਣ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਦਸ ਦਿਨ ਹੋ ਗਏ ਵੀਰੇ।
ਦਸ ਦਿਨ ਹੋ ਗਏ।
ਹਾਂ, ਦੁੱਧ ਪੰਦਰਾਂ ਲੀਟਰ ਹੈਗਾ ਹੁਣ।
ਕਿੰਨਾ ਕੁ ਦੁੱਧ ਤਿਆਰ ਕਰ ਗਈ? ਪੰਦਰਾਂ ਲੀਟਰ ਹੈਗਾ। ਠੀਕ ਆ। ਤੇ ਇਸ ਵਾਰ ਤਾਂ ਫਿਰ ਵਧੂਗੀ, ਕੀ ਉਮੀਦ ਹੈਗੀ?
ਹਾਂ, ਐਤਕੀ ਤਾਂ ਮੈਂ ਤਾਂ ਪੂਰੀ ਹੈ ਬਾਈ।
ਠੀਕ ਆ, ਚੰਗੀ ਉਮੀਦ ਹੈ ਇਸ ਵਾਰ।
ਬਾਕੀ ਹਾਂ ਜਾਣੀ ਬਾਕੀ ਪਹਿਲਾ ਸੂਆ ਸੀ ਪਿਛਲੀ ਵਾਰ, ਹੁਣ ਫਿਰ ਥੋੜ੍ਹਾ ਬਹੁਤਾ ਪਸ਼ੂ ਦਾ ਵੀ ਫਰਕ ਪੈ ਜਾਂਦਾ।
ਹੂੰ
ਪਹਿਲਾਂ ਹੁਣ ਇਕੱਲਾ ਚੋਂਦੇ ਸੀ, ਹੁਣ ਅਸੀਂ ਦੋਵੇਂ ਪਾਸੇ ਬਹਿ ਕੇ ਆਰਾਮਦਾਰੀ ਨਾਲ ਚੋਈ ਜਾਂਦੇ।
ਠੀਕ ਆ। ਅੱਛਾ, ਦੋਵੇਂ ਪਾਸੇ ਬਹਿ ਕੇ ਵੀ ਚੋ ਲੈਂਦੇ ਹੋ, ਮਤਲਬ ਠੰਡ ਕੋਈ ਸੀਲ ਆ ਫਿਰ ਤਾਂ, ਹਨਾ?
ਹਾਂ, ਕੋਈ ਦਿੱਕਤ ਨਹੀਂ ਹੁੰਦੀ। ਕੋਈ ਮੂਹਰੇ ਮੌਜ ਨਾਲ ਮੂੰਹ ਲਵਾ ਕੇ ਬੰਨ੍ਹ ਦਈਦਾ, ਲਾਹ ਲੈਂਦੀ ਹੈ, ਚੋ ਲਈਦਾ।
ਹੂੰ ਬਾਕੀ ਦੁੱਧ ਲੰਮਾ ਸਮਾਂ ਦੇ ਜਾਂਦੀ, ਇਹ ਵੀ ਗਾਉਣਾ ਹਨਾ, ਤੇ ਗਾਂਹ ਫਿਰ ਗਾਉਣਾ ਉਹ ਬੱਚਿਆਂ 'ਚ ਵੀ ਆਉਂਦੇ ਆ ਨਾ।
ਹਾਂ, ਲੰਮੇ ਵਾਲਾ ਕੋਈ ਦਿੱਕਤ ਨਹੀਂ। ਹਾਂ
ਠੀਕ ਆ। ਤੇ ਬਾਕੀ ਸਿੰਗਾਂ ਸੁੰਗਾਂ ਦੀ ਮੱਝ ਕੁੰਡੀ ਆ, ਬਾਡੀ ਬਣਤਰ ਦੀ ਵੀ ਚੰਗੀ ਹੈਗੀ ਪੂਰੀ।
ਹਾਂ, ਕੋਈ ਦਿੱਕਤ ਨਹੀਂ ਵੀਰੇ, ਵਧੀਆ ਠੀਕ ਹੈ।
ਤੇ ਮੁੜ ਮਾੜੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਤੇ ਥੋੜੇ ਜਿਹੇ ਊਂ ਪਸ਼ੂ ਡਰਦੇ ਹੈਗੇ, ਦੇਖ ਸਕਦੇ ਹੋ ਤੁਸੀਂ।
ਹਾਂ
ਤੇ ਬਾਕੀ ਅਡਰ ਦੇਖ ਸਕਦੇ ਹੋ, ਅਡਰ ਵੀ ਬਹੁਤ ਵਧੀਆ, ਨਾੜਾਂ ਨੂੜਾਂ ਬਹੁਤ ਚੰਗੀਆਂ ਗੀਆਂ, ਥਣਾਂ ਦਾ ਸਾਈਜ਼ ਤੇ ਥਣਾਂ ਦੇ ਵਿੱਚ ਵਿੱਥੀ ਬਹੁਤ ਚੰਗੀ ਆ। ਬਾਕੀ ਜਿਹੜੀ ਆ ਮਿਲਕ ਵੇਨ ਹੁੰਦੀ ਆ, ਕਹਿੰਦੇ ਹੁੰਦੇ ਆ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹਨਾ, ਉਹ ਵੀ ਬਹੁਤ ਮੋਟੀ ਆਉਂਦੀ ਆ, ਤੁਹਾਨੂੰ ਦਿਸਦੀ ਹੋਣੀ ਆ ਵੀਡੀਓ ਦੇ ਵਿੱਚ। ਤੇ ਥਣਾਂ 'ਚ ਵਿੱਠੀ, ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਡਰਦੀ ਆ ਨਹੀਂ, ਤੁਹਾਨੂੰ ਸਮਾਰ ਕੇ ਤੋਰ ਕੇ ਦਿਖਾਉਣ ਦੇ ਦੇਖ ਸਕਦੇ ਹੋ, ਹੁਣ ਪਾਸਾ ਲੈਂਦੀ ਆ। ਤੇ ਸਿੰਗ ਸੁੰਗ ਵੀ ਦੇਖ ਸਕਦੇ ਹੋ, ਐਨ ਪੂਰੀ ਮਤਲਬ ਕਿ ਸੋਹਣੀ ਹੈਗੀ। ਤੇ ਬਾਕੀ ਦੁੱਧ ਲੈਣ ਵੀ ਆ ਤੇ ਪੂਰੀ ਯਾਨੀ ਕਿ ਚੰਗੀ ਹੈਗੀ। ਤੇ ਬਾਕੀ ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਵਧੀਆ ਹੈਗੀਆਂ। ਤੇ ਬਾਡੀ ਬਣਤਰ ਦੀ ਵੀ ਪੂਰੀ ਚੰਗੀ ਆ, ਕਮੀ ਇਹਦੇ ਵਿੱਚ ਵੀ ਹੈ ਨਹੀਂ ਕੋਈ। ਤੇ ਫਿਰ ਉਹੋ ਜਿਹੀ ਇਹਨੇ ਬੱਚੇ ਪਾਉਣੇ ਆ। ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ ਹੋ, ਤੁਹਾਨੂੰ ਅਡਰ ਦੀਂਦਾ ਹੋਣਾਗਾ। ਤੇ ਪੰਦਰਾਂ ਕੁ ਲੀਟਰ ਤਿਆਰ ਕਰ ਗਈ ਇਹ ਦਸਾਂ ਦਿਨਾਂ ਦੀ, ਤੇ ਚੰਗੀ ਉਮੀਦ ਹੈ ਇਹਦੇ ਤੋਂ। ਤੇ ਬਾਕੀ ਹਜੇ ਮੈਲੇ ਮੂਲੇ ਤੇ ਚੱਲੀ ਹੈਗੀ, ਤੇ ਉਸ ਤੋਂ ਬਾਅਦ ਖੁਰਾਕ ਦੇ ਨਾਲ ਇਹਨੇ ਵਧੀਆ ਦੁੱਧ ਕਰਨਾ ਮਹੀਨੇ ਤੋਂ ਉੱਪਰ ਜਾ ਕੇ। ਤੇ ਇਸੇ ਦਾ ਹੀ ਇਹ ਬੱਚਾ ਹੈਗਾ,
ਹਾਂ, ਇਹ ਪਹਿਲੇ ਸੂਏ ਦਾ।
ਇਹ ਪਹਿਲੇ ਸੂਏ ਦਾ ਗਾ, ਤੇ ਇਸ ਵਾਰ ਵੀ ਕੱਟਾ ਹੀ ਆ, ਇਹ ਦੂਜੇ ਸੂਏ ਦਾ। ਤੇ ਬਾਈ ਇਹ ਜਿਵੇਂ ਹੁਣ ਇਹ ਦੂਜੇ ਸੂਏ ਹੁਣ ਸੂਈ ਆ, ਤੇ ਇਹ ਫਿਰ ਮਤਲਬ ਕਿਵੇਂ ਹੀਟ ਹੂਟ ਨਹੀਂ ਕੱਢੀ ਸੀ ਇਹਨੇ?
ਹਾਂ, ਬਸ ਇਹ ਨਹੀਂ ਵੀਰੇ, ਹੀਟ ਤਾਂ ਸੀਗੀ, ਬਣ ਵੀ ਗਈ ਸੀ।
ਹਾਂ, ਅੱਛਾ,
ਇਹ ਦਿੱਕਤ ਇਹ ਗੱਲ ਦੀ ਆ ਗਈ ਸਾਨੂੰ ਵੀ ਇਹਦਾ ਬੱਚਾ ਨਾ ਅੰਦਰ ਕਿਤੇ ਮਤਲਬ ਖਰਾਬੀ ਹੋ ਗਈ, ਉਹਦਾ ਕਰਕੇ ਫਿਰ ਉਹ ਟਾਈਮ ਮਰ ਗਿਆ, ਉਹਦਾ ਕਰਕੇ ਗੈਪ ਪੈ ਗਿਆ ਇਹਨਾਂ ਦਾ ਬਸ ਆ।
ਠੀਕ ਆ। ਅੱਛਾ, ਠੀਕ ਆ, ਯਾਨੀ ਗੱਭਣ ਟਾਈਮ ਤੇ ਹੋ ਗਈ ਸੀਗੀ, ਤੇ ਅੰਦਰ ਜਾਣੀ ਕੋਈ ਕੋਈ ਪ੍ਰੋਬਲਮ ਪੈ ਗਈ, ਉਹਦੇ ਨਾਲ ਹੋ ਗਿਆ।
ਹਾਂ ਹਾਂ, ਗੱਭਣ ਟਾਈਮ 'ਤੇ ਹੋ ਗਈ ਹੈ ਬਸ, ਉਹਦੇ ਨਾਲ ਜਾਂ ਗਰਮੀ ਲਾ ਲਓ ਜ਼ਿਆਦਾ ਪੈ ਗਈ, ਜਾਂ ਸਾਂਭ ਸੰਭਾਈ 'ਚ ਕਮੀ ਰਹਿ ਗਈ ਕਿਤੇ ਬਸ।
ਠੀਕ ਆ, ਵੀ ਉਹਦੇ ਨਾਲ ਹੋ ਗਿਆ।
ਹਾਂ
ਠੀਕ ਆ। ਤੇ ਉਸ ਤੋਂ ਬਾਅਦ ਫਿਰ ਬਾਅਦ ਚ ਤੁਸੀਂ ਟਰੀਟਮੈਂਟ ਕਰਿਆ ਹੋਊ ਦੁਬਾਰੇ, ਫੇਰ ਗੱਭਣ ਹੋਈ ਆ ਹਨਾ?
ਹਾਂ, ਦੁਬਾਰੇ ਹੁਣ ਕੋਈ ਦਿੱਕਤ ਨਹੀਂ, ਬਾਕੀ ਰਹਿਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਆ, ਉਹ ਵੀ ਹੁਣ ਤਾਂ ਸਹੀ ਆ ਫਿਰ ਹਨਾ?
ਹੁਣ ਸਹੀ ਜਮਾ, ਕੋਈ ਦਿੱਕਤ ਨਹੀਂ।
ਠੀਕ ਆ।
ਹਾਂ
ਤੇ ਆਪਾਂ ਮੁੱਲ ਇਹਦਾ ਕਿੰਨਾ ਕਰਦੇ ਆ?
ਮੁੱਲ ਬਾਈ ਲੈਣ ਦੇਣ ਵਾਲਾ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਆ। ਠੀਕ ਆ। ਆ ਬਾਈ ਮਾੜਾ ਮੋਟਾ ਹੀ ਵਿੱਚੋਂ ਹੋਊ ਮਾਣ ਤਾਣ, ਹਨਾ?
ਹਾਂ, ਬਸ ਮਾਨਤਾਨ ਹੋ ਜਾਊਗਾ।
ਹੂੰ
ਤੇ ਬਾਕੀ ਜੇ ਕੋਈ ਬੰਦਾ ਜ਼ਿਆਦਾ ਕਰਦਾ ਨਹੀਂ, ਉਹ ਗੱਲ ਨਹੀਂ।
ਠੀਕ ਆ, ਵੀ ਬਾਹਲਾ ਨਹੀਂ ਹੋਊਗਾ।
ਆਪਾਂ ਉਹਨੇ ਜਾਇਜ਼ ਹੀ ਕਰਿਆ ਪਹਿਲਾਂ ਹੀ ਆਪਦਾ, ਡਿਟੇਲ ਸਾਰੀ ਦੱਸ ਦਿੱਤੀ ਆ।
ਆ ਬਾਕੀ ਆਏ ਆ ਨਾ, ਕੱਟਾ ਹੈਗਾ ਇੰਨੇ ਕੁ ਦਾ ਤਾਂ, ਕਿਉਂਕਿ ਐ ਨਾ ਮਾਂ ਘਰੇ ਖੜੀ ਆ, ਮਾਂ ਚੰਗੀ ਆ।
ਬਾਕੀ ਰਿਕਾਰਡ ਸਾਰਾ ਦੱਸ ਹੀ ਦਿੱਤਾ ਆਪਾਂ, ਖੁੱਲ੍ਹਾ ਘਰ ਦਾ ਹੀ ਆ ਸਾਰਾ ਕੁਝ, ਕੋਈ ਵਪਾਰ ਲੈਣ ਨਹੀਂ।
ਹਾਂ, ਰਿਕਾਰਡ ਸਾਰਾ ਹੈਗਾ, ਕੋਈ ਐਂ ਨਹੀਂ ਹੈਗਾ ਵੀ ਖਰੀਦਿਆ ਵਾ, ਹਨਾ? ਕੋਈ ਵਪਾਰ ਲੈਣ ਨਹੀਂ, ਘਰ ਦੇ ਪਸ਼ੂ ਹੈਗੇ, ਮਾਂ ਕੋਲੇ ਖੜੀ ਆ, ਚੰਗੇ ਦੁੱਧ ਵਾਲੀ ਮਾਂ ਗੀ। ਪਹਿਲੇ ਸੂਈ ਚੌਦਾਂ ਲੀਟਰ ਬਹੁਤ ਹੁੰਦਾ ਹੈਗਾ। ਤੇ ਬਾਕੀ ਲਾਈਨ ਵੀ ਚੰਗੀ ਆ, ਖਾਲੀ ਲਾਈਨ ਦੇ ਵਿੱਚੋਂ ਆ ਇਹ ਮਾਂ। ਤੇ ਬਾਕੀ ਹੁਣ ਇਹ ਆਪ ਵੀ ਕੱਟਾ, ਇਹ ਹੁਣ ਸ਼ੇਰੂ ਬੁੱਲ ਸਾਰੇ ਜਾਣਦੇ ਸ਼ੇਰੂ ਬੁੱਲ ਨੂੰ, ਏ ਬੀ ਸੀ ਵਾਲਿਆਂ ਦੇ ਨੂੰ। ਤੇ ਹੁਣ ਤਾਂ ਵੈਸੇ ਉਹ ਐਕਸਪਾਇਰ ਹੋ ਗਿਆ, ਤੇ ਬਹੁਤ ਚੰਗਾ ਬੁੱਲ ਆ ਉਹ ਵੀ, ਤੇ ਦੋਨੇ ਪੱਖਾਂ ਤੋਂ ਹੀ ਚੰਗਾ ਹੈਗਾ, ਪੂਰਾ ਚੰਗੇ ਰਿਕਾਰਡ ਦਾ। ਤੇ ਬਾਕੀ ਕੱਟਾ ਹੈ ਵੀ ਬਹੁਤ ਸੁਨੱਖਾ ਗਾ, ਇਕੱਲਾ ਐ ਨਹੀਂ ਹੈਗਾ ਗਾ। ਤੇ ਸੰਭਿਆ ਬਲਾ ਵੀ ਚੰਗਾ ਗਾ, ਕੋਈ ਐ ਨਹੀਂ ਹੈਗਾ ਵੀ ਇਹ ਕੋਈ ਲਿੱਸਾ ਗਾ, ਤੇ ਨਾ ਹੀ ਕਿਸੇ ਪੱਖ ਤੋਂ ਲਿੱਸਾ, ਤੇ ਨਾ ਹੀ ਕੋਈ ਕੱਦ ਕਾਠ ਨੂੰ ਆ। ਤੇ ਬੁੱਲ ਵੀ ਚੰਗੇ ਦਾ, ਤੇ ਬਿਊਟੀ ਵੀ ਬਹੁਤ ਆ ਗਈ। ਸਾਰਾ ਕੁਛ ਹੀ ਆ ਕੱਟੇ ਦੇ ਵਿੱਚ, ਕਮੀ ਹੈ ਨਹੀਂ ਕੋਈ। ਕੋਈ ਕਮੀ ਹੋਵੇ ਚਲੋ ਫੇਰ ਵੀ ਹੁੰਦਾ ਗਾ, ਤੇ ਕਮੀ ਵੀ ਕੋਈ ਨਹੀਂ ਹੈਗੀ। ਬਾਕੀ ਕਈ ਵਾਰੀ ਇੱਦਾਂ ਹੁੰਦਾ ਕੈਮਰੇ ਦੇ ਵਿੱਚ ਓਨੀ ਜੱਜਮੈਂਟ ਨਹੀਂ ਹੁੰਦੀ, ਤੇ ਤੁਸੀਂ ਆ ਕੇ ਵੀ ਤਸੱਲੀ ਕਰ ਸਕਦੇ ਹੋ, ਤੁਸੀਂ ਖਾਲੀ ਨਹੀਂ ਮੁੜੋਗੇ। ਤੁਹਾਨੂੰ ਇੱਦਾਂ ਨਹੀਂ ਲੱਗੂਗਾ ਵੀ ਕੋਈ ਕਮੀ ਹੈਗੀ, ਤੇ ਪੂਰਾ ਵਧੀਆ ਕੱਟਾ ਗਾ। ਤੇ ਜਿਹਨੇ ਕਿਸੇ ਨੇ ਖਰੀਦਣਾ ਗਾ, ਕਿਸੇ ਵੀ ਭਰਾ ਨੇ ਕੋਈ ਘਰੇ ਰੱਖਣਾ ਗਾ ਜਾਂ ਕ੍ਰੋਸਿੰਗ ਵਾਸਤੇ ਰੱਖਣਾ, ਕਈ ਵਾਰੀ ਪਸ਼ੂ ਟੀਕਿਆਂ 'ਤੇ ਨਹੀਂ ਰਹਿੰਦੇ ਜਾਂ ਕਿਸ ਤਰ੍ਹਾਂ ਵੀ ਰੱਖਣਾ ਗਾ, ਤੇ ਤੁਸੀਂ ਖਰੀਦ ਸਕਦੇ ਹੋ। ਤੇ ਬਾਈ ਨਾਲ ਗੱਲਬਾਤ ਕਰਕੇ ਤੇ ਆਪਦੀ ਪੂਰੀ ਤਸੱਲੀ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਤੁਸੀਂ ਕੱਟੇ ਨੂੰ ਖਰੀਦ ਸਕਦੇ ਹੋ। ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ, ਤੇ ਥੋੜ੍ਹਾ ਜਿਹਾ ਡਰਦਾ ਹੈਗਾ, ਕੋਸ਼ਿਸ਼ ਕਰਦੇ ਹਾਂ ਤੋਰ ਕੇ ਦਿਖਾਉਣ ਦੀ, ਜੇ ਤੁਰ ਪਿਆ ਤਾਂ
ਆ ਓਏ ਆ ਜਾ ਤੂੰ,
ਮੈਂ ਦੂਰ ਹੋ ਜਾਂਦਾ, ਓਪਰੇ ਬੰਦੇ ਦਾ ਹੋ ਜਾਂਦਾ ਹੈਗਾ।
ਆ ਜਾ ਆ ਜਾ ਆ ਜਾ।
ਇੱਥੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜਾ, ਬਾਕੀ ਟੈਸਟੀਕਲਾਂ ਦਾ ਵੀ ਬਹੁਤ ਸਾਫ਼ ਆ, ਕਿਸੇ ਪੱਖ ਤੋਂ ਕੋਈ ਕਮੀ ਹੈ ਹੀ ਨਹੀਂ ਗੀ। ਬਹੁਤ ਯਾਨੀ ਕਿ ਜ਼ਿਆਦਾ ਚੰਗਾ ਹੈਗਾ, ਥੋੜ੍ਹਾ ਡਰਦਾ ਗਾ, ਉਹੀ ਗੱਲ ਹੈ ਨਾ, ਤੇ ਤੁਸੀਂ ਇੱਦਾਂ ਹੀ ਜੱਜਮੈਂਟ ਕਰ ਸਕਦੇ ਹੋ। ਤੇ ਬਹੁਤ ਵਧੀਆ, ਬਹੁਤ ਸੋਹਣਾ ਕੱਟਾ ਹੈਗਾ, ਬਿਊਟੀ ਵਾਲਾ ਹੈਗਾ, ਤੇ ਦੁੱਧ ਲੈਣ ਵੀ ਚੰਗੀ ਹੈਗੀ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।